ਫਰੀਦਕੋਟ ਦੇ ਗੁਰਦੁਆਰਾ ਖਾਲਸਾ ਦੀਵਾਨ ਵਿਖੇ ਅੱਜ ਸ਼੍ਰੋਮਣੀ ਅਕਾਲੀ ਦਲ ਵੱਲੋਂ ਮੈਂਬਰਸ਼ਿਪ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਅਤੇ ਇਸ ਮੌਕੇ ਤੇ ਕਰਵਾਏ ਗਏ ਸਮਾਗਮ ਵਿੱਚ ਭਾਰੀ ਗਿਣਤੀ ਵਿੱਚ ਅਕਾਲੀ ਦਲ ਦੇ ਸੀਨੀਅਰ ਅਹੁਦੇਦਾਰ ਅਤੇ ਵਰਕਰਾਂ ਨੇ ਸ਼ਮੂਲੀਅਤ ਕੀਤੀ। ਪਾਰਟੀ ਦੇ ਹਲਕਾ ਇੰਚਾਰਜ ਪਰਮਬੰਸ ਸਿੰਘ ਬੰਟੀ ਰੋਮਾਣਾ ਦੀ ਅਗਵਾਈ ਦੇ ਵਿੱਚ ਸ਼ੁਰੂ ਕੀਤੀ ਗਈ ਮੈਂਬਰਸ਼ਿਪ ਮੁਹਿੰਮ ਦੇ ਦੌਰਾਨ ਵਰਕਰਾਂ ਨੇ ਸਭ ਤੋਂ ਪਹਿਲਾਂ ਪਰਮਬੰਸ ਸਿੰਘ ਬੰਟੀ ਰੋਮਾਣਾ ਨੂੰ ਪਰਚੀ ਦੇ ਕੇ ਭਰਤੀ ਕਰ ਮੈਂਬਰ ਬਣਾਇਆ। ਇਸ ਮੌਕੇ ਲੋਕਾਂ ਵਰਕਰਾਂ 'ਚ ਕਾਫੀ ਉਤਸ਼ਾਹ ਵੇਖਣ ਨੂੰ ਮਿਲਿਆ। ਜਾਣਕਾਰੀ ਦੇ ਮੁਤਾਬਕ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮਨਜ਼ੂਰ ਕੀਤੇ ਜਾਣ ਤੋਂ ਬਾਅਦ ਪਾਰਟੀ ਕੋਰ ਕਮੇਟੀ ਵੱਲੋਂ ਨਵੇਂ ਸਿਰੇ ਤੋਂ ਪ੍ਰਧਾਨ ਚੁਣਨ ਲਈ ਮੈਂਬਰਸ਼ਿਪ ਕਰਨ ਦਾ ਐਲਾਨ ਕੀਤਾ ਸੀ, ਜਿਸ ਦੇ ਤਹਿਤ ਅੱਜ ਸੂਬੇ ਭਰ ਦੇ ਵਿੱਚ ਪਾਰਟੀ ਵੱਲੋਂ ਜ਼ਿਲ੍ਹਾ ਹੈੱਡਕੁਆਰਟਰਾਂ ਤੇ ਮੈਂਬਰਸ਼ਿਪ ਮੁਹਿੰਮ ਸ਼ੁਰੂ ਕੀਤੀ ਗਈ।
ਤੁਸੀਂ ਸਾਰਿਆਂ ਨੇ ਦੇਖਿਆ ਜੀ, ਕੱਲ ਰਾਤ ਸਾਡੇ ਕੋਲੇ ਦੇਰ ਰਾਤ ਪਰਚੀਆਂ ਪਹੁੰਚੀਆਂ ਜੀ। ਅੱਜ ਭਰਤੀ ਦਾ ਪਹਿਲਾ ਦਿਨ ਸੀ ਤੇ ਅਸੀਂ ਮੈਸੇਜਸ ਪਰਚੀਆਂ ਆਉਣ ਤੋਂ ਬਾਅਦ ਲਾਇਆ ਤਾਂ ਕਿ ਇਹ ਨਾ ਹੋਵੇ ਕਿ ਅਸੀਂ ਮੈਸੇਜ ਲਾ ਦਈਏ ਤੇ ਪਰਚੀਆਂ ਨਾ ਪਹੁੰਚੀਆਂ ਹੋਣ। ਦੇਰ ਰਾਤ ਮੈਸੇਜ ਲੱਗਣ ਤੇ ਕਈਆਂ ਨੂੰ ਲੱਗੇ, ਕਈਆਂ ਨੂੰ ਨਹੀਂ ਲੱਗੇ ਤੇ ਤੁਸੀਂ ਇਕੱਠ ਦੇਖ ਲਿਆ। ਇਹ ਮੈਂ ਦੇਖਿਆ ਮਾਘੀ ਤੋਂ ਬਾਅਦ ਉੱਥੇ ਵੀ ਰਿਸਪੌਂਸ ਲੋਕਾਂ ਦਾ, ਉਤਸ਼ਾਹ ਲੋਕਾਂ ਦਾ ਤੇ ਇਕੱਠ ਜਿਸ ਹਿਸਾਬ ਨਾਲ ਲੋਕ ਆਏ ਹੈ ਤੇ ਅੱਜ ਵੀ ਮੈਂ ਦੇਖ ਰਿਹਾ, ਮਤਲਬ ਇੱਕ ਰਿਕਾਰਡ ਤੋੜ ਇਕੱਠ ਸਾਡੇ ਇਕੱਲੇ ਹਲਕੇ ਦਾ ਹੋਇਆ। ਲੋਕ ਇੰਨੇ ਉਤਸ਼ਾਹ ਨਾਲ ਆਏ ਆ। ਹੁਣ ਤੁਸੀਂ ਦੇਖ ਰਹੇ ਹੋ ਸਾਰੇ ਪਰਚੀਆਂ ਲੈ ਕੇ ਜਾ ਰਹੇ ਆ, ਆਪਦੀਆਂ ਕਾਪੀਆਂ ਲੈ ਕੇ ਜਾ ਰਹੇ ਆ ਅਕਾਲੀ ਦਲ ਦੀ ਭਰਤੀ ਸੰਬੰਧੀ। ਤੇ ਮੈਨੂੰ ਇਹ ਮਾਣ ਬਖਸ਼ਿਆ ਉਹਨਾਂ ਨੇ ਕਿ ਪਹਿਲਾ ਮੈਂਬਰ ਇਸ ਹਲਕੇ 'ਚੋਂ ਜਿਹੜੀ ਪਰਚੀ ਹੈ 10 ਰੁਪਏ ਦੀ ਪਰਚੀ ਹੈ, ਮੈਂ 10 ਰੁਪਏ ਜਮ੍ਹਾਂ ਕਰਾ ਕੇ ਪਹਿਲਾ ਮੈਂਬਰ ਇਸ ਹਲਕੇ 'ਚੋਂ ਇਹਨਾਂ ਨੇ ਮੈਨੂੰ ਬਣਾ ਕੇ ਬੜਾ ਮਾਣ ਬਖਸ਼ਿਆ, ਬੜਾ ਪਿਆਰ ਦਿੱਤਾ ਮੈਨੂੰ, ਬੜਾ ਸਤਿਕਾਰ ਦਿੱਤਾ। ਤੇ ਪਰ ਲੋਕਾਂ ਦੇ ਵਿੱਚ ਬੜਾ ਉਤਸ਼ਾਹ ਹੈ। ਜਿਸ ਹਾਲਾਤ ਦੇ ਵਿੱਚੋਂ ਪੰਜਾਬ ਗੁਜ਼ਰ ਰਿਹਾ, ਲੋਕ ਦੇਖ ਚੁੱਕੇ ਹੈ। congress ਪਾਰਟੀ ਦਾ 5 ਸਾਲ ਦਾ ਰਾਜ ਦੇਖਿਆ, ਲੁੱਟ ਤੇ ਕੁੱਟ ਦਾ ਰਾਜ ਸੀ, ਸਿਵਾਏ ਕਰਪਸ਼ਨ ਤੋਂ। ਚਾਹੇ ਮੁੱਖ ਮੰਤਰੀ ਨੂੰ ਲੈ ਲਓ, ਚਾਹੇ ਮੰਤਰੀਆਂ ਨੂੰ ਲੈ ਲਓ, ਚਾਹੇ ਉਹਨਾਂ ਦੇ ਐਮਐਲਏ ਨੂੰ ਲੈ ਲਓ, ਆਪਣੇ ਤਾਂ ਖਾਸ ਤੌਰ ਤੇ ਬੜੇ ਝੰਡੇ ਝੂਲਦੇ ਸੀ ਇੱਥੋਂ ਵਾਲੇ ਐਮਐਲਏ ਸਾਹਿਬ ਦੇ। 6 ਮਹੀਨੇ ਸਰਕਾਰੀ ਟੂਰ ਵੀ ਕਰਕੇ ਆਏ ਆ। ਉਹ ਕਰਪਸ਼ਨ ਦਾ ਰਾਜ ਦੀ ਗੱਲ ਕਰ ਲਓ, ਗੁਟਕਾ ਸਾਹਿਬ ਤੇ ਹੱਥ ਰੱਖ ਕੇ ਸਹੁੰਆਂ ਖਾਧੀਆਂ, ਉਹਨਾਂ ਤੋਂ ਮੁੱਕਰੇ, ਉਹਦੀ ਗੱਲ ਕਰ ਲਓ, ਘਰ ਘਰ ਨੌਕਰੀ ਦੇ ਵਾਅਦੇ ਕੀਤੇ ਸੀ, ਨਸ਼ਾ ਮੁਕਤ ਕਰਨ ਦੀਆਂ ਗੱਲਾਂ ਕੀਤੀਆਂ ਸੀ, ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਸੀ। ਤੇ ਆਹ ਆਮ ਆਦਮੀ ਪਾਰਟੀ ਦੇ 3 ਸਾਲ ਤੋਂ ਉੱਪਰ ਦਾ ਰਾਜ ਹੋ ਗਿਆ। ਲੋਕ ਪਛਾਣ ਚੁੱਕੇ ਆ ਕਿ ਅਸੀਂ ਗਲਤੀ ਕਰ ਲਈ, ਗੱਲਾਂ 'ਚ ਆ ਕੇ, ਪ੍ਰਚਾਰ 'ਚ ਆ ਕੇ। ਸੋਸ਼ਲ media ਦੀਆਂ ਕ੍ਰੀਏਸ਼ਨਸ ਜਿਹੜੀਆਂ ਪਾਰਟੀਆਂ ਸੀ, ਉਹ ਸੋਸ਼ਲ media ਤੇ ਹੀ ਮਰ ਰਹੀਆਂ ਅੱਜ। ਜਿਹੜਾ ਗਰਾਊਂਡ ਤੇ ਸਪੋਰਟ ਹੈ, ਗਰਾਊਂਡ ਤੇ ਸਮਰਥਨ ਹੈ, ਅੱਜ ਲੋਕ ਫੇਰ ਸ਼੍ਰੋਮਣੀ ਅਕਾਲੀ ਦਲ ਨੂੰ ਚਾਹੁੰਦੇ ਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਅਮਨ ਸ਼ਾਂਤੀ, ਭਾਈਚਾਰਕ ਸਾਂਝ ਸੀ, ਕਾਨੂੰਨ ਵਿਵਸਥਾ ਬੜੀ ਵਧੀਆ ਸੀ, ਹਰ ਵਪਾਰੀ, ਹਰ ਕਾਰੋਬਾਰੀ ਆਪਦਾ ਕਾਰੋਬਾਰ ਬਿਨਾਂ ਖੌਫ ਤੋਂ, ਬਿਨਾਂ ਡਰ ਭੈ ਤੋਂ ਕਰ ਸਕਦਾ ਸੀ। ਅੱਜ ਹਰੇਕ ਨੂੰ ਗੈਂਗਸਟਰਾਂ ਦੇ ਫੋਨ ਆ ਰਹੇ ਆ।
ਗਰੀਬ ਨੂੰ ਸਹੂਲਤਾਂ ਮਿਲਦੀਆਂ ਸੀ, ਕਿਸਾਨਾਂ ਨੂੰ ਉਹਨਾਂ ਦੀ ਫਸਲ ਦਾ ਸਹੀ ਮੁੱਲ ਮਿਲਦਾ ਸੀ। ਜੇ ਬਿਜਲੀ, ਪਾਣੀ, ਟਿਊਬਵੈੱਲਾਂ ਦੇ ਕਨੈਕਸ਼ਨ ਦੀ ਗੱਲ ਕਰ ਲਈਏ, ਬਾਦਲ ਸਾਹਿਬ ਨੇ ਦਿੱਤੇ। ਪਿੰਡਾਂ ਦੇ ਵਿੱਚ ਜੋ ਡਿਵੈਲਪਮੈਂਟ ਹੋਈ, ਬਾਦਲ ਸਾਹਿਬ ਦੀ ਸਰਕਾਰ ਦੌਰਾਨ ਹੋਈ। ਅੱਜ ਲੋਕ ਉਹ ਸਾਰੀਆਂ ਚੀਜ਼ਾਂ ਨੂੰ ਰੀਅਲਾਈਜ਼ ਕਰ ਰਹੇ। ਠੀਕ ਹੈ, ਕਈ ਵਾਰੀ ਆਪਾਂ ਗੱਲਾਂ 'ਚ ਆ ਜਾਂਦੇ ਆ, ਪਰ ਤੁਲਨਾ ਉਦੋਂ ਹੁੰਦੀ ਹੈ ਜਦੋਂ ਕੰਮ ਸਾਹਮਣੇ ਆਉਣ। ਹੁਣ ਲੋਕ 27 ਦੇ ਵਿੱਚ ਤੁਲਨਾ ਕਰਨਗੇ ਸ਼੍ਰੋਮਣੀ ਅਕਾਲੀ ਦਲ ਦੇ ਕੀਤੇ ਕੰਮਾਂ ਦੀ, congress ਸਰਕਾਰ ਵੱਲੋਂ ਕੀਤੇ ਕੰਮਾਂ ਦੀ ਤੇ ਆ 5 ਸਾਲ ਜਿਹੜੀ ਆਮ ਆਦਮੀ ਪਾਰਟੀ ਦੇ ਕੀਤੇ ਕੰਮਾਂ ਦੀ, ਇਹਨਾਂ ਦੀ ਤੁਲਨਾ ਕਰਕੇ ਵੋਟ ਪਾਉਣਗੇ। ਤੇ ਲੋਕ ਮਹਿਸੂਸ ਕਰ ਰਹੇ ਹੈ ਕਿ ਅੱਜ ਵੀ ਪੰਜਾਬ ਦੀ ਜਿਹੜੀ ਖੇਤਰੀ ਪਾਰਟੀ ਹੈ, ਇਕੱਲੀ ਖੇਤਰੀ ਪਾਰਟੀ ਹੈ, ਬਾਕੀ ਤਾਂ ਸਾਰੀਆਂ ਹੀ ਦਿੱਲੀ ਤੋਂ ਚੱਲਦੀਆਂ। ਹਰ ਪਾਸਿਓਂ ਜਿਹੜੇ ਹਮਲੇ ਹੋ ਰਹੇ ਆ, ਲੋਕ ਇਹਦੇ ਤੇ ਮਤਲਬ ਇਸ ਨੂੰ ਆਪਦੇ ਤੇ ਨਿੱਜੀ ਹਮਲਾ ਸਮਝਦੇ ਆ ਵੀ ਸਾਡੀ ਪਾਰਟੀ ਨੂੰ ਕਮਜ਼ੋਰ ਕਰਨ ਦੇ ਯਤਨ ਕੀਤੇ ਜਾ ਰਹੇ ਆ, ਤੇ ਸਮਰਥਨ ਕਰਕੇ ਇਸ ਪਾਰਟੀ ਦੇ ਪਿੱਠ ਤੇ ਖੜੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨਾ ਚਾਹੁੰਦੇ।